ਹਾਂਜੀ, ਕਾਟਨ ਰਿਓਨ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਸੂਟ ਰਹੇਗਾ। ਦੁਪੱਟਾ ਦੋ ਚਾਲੀ ਦੁਪੱਟੇ ਦੀ ਕੱਟ ਰਹੇਗੀ, ਡਿਜ਼ਾਈਨਰ ਦੁਪੱਟਾ ਮਿਲੇਗਾ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪੰਜ ਮੀਟਰ ਇੱਕ ਸੂਟ ਰਹੇਗਾ ਕੈਮਰਿਕ ਕਾਟਨ ਦਾ, ਆਲ ਓਵਰ ਸੌਫਟ ਫੈਬਰਿਕ ਰਹੇਗਾ, ਪ੍ਰਿੰਟਡ ਲੈਸ ਦਾ ਵਰਕ ਮਿਲੇਗਾ ਦੁਪੱਟੇ ਤੇ, ਢਾਈ ਮੀਟਰ ਦੁਪੱਟਾ ਮਿਲੇਗਾ। ਸੱਤ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਕਾਟਨ ਮਸਲੀਨ ਕਾਟਨ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ, ਦੁਪੱਟੇ ਤੇ ਵਰਕ ਮਿਲੇਗਾ, ਸ਼ਿਫੋਨ ਦਾ ਦੁਪੱਟਾ ਰਹੇਗਾ। ਛੇ ਸੌ ਨੜਿਨਵੇਂ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਦੀ ਕੱਟ ਰਹੇਗੀ, ਆਲ ਓਵਰ ਸੂਟ ਮਿਲੇਗਾ ਕਾਟਨ ਦਾ, ਇੰਡੋ ਕਾਟਨ ਰਹੇਗੀ, ਪ੍ਰਿੰਟਡ ਸੂਟ ਰਹੇਗਾ। ਦੋ ਸੂਟ ਮਿਲ ਜਾਣਗੇ ਤੁਹਾਨੂੰ ਪੰਜ ਸੌ ਪੰਜਾਹ ਦੇ ਵਿੱਚ। ਪੰਜ ਪੰਜ ਮੀਟਰ ਸੂਟ ਦੀ ਕੱਟ ਰਹੇਗੀ ਨਾਰਮਲ ਪਣੇ ਦੇ ਵਿੱਚ, ਵਿਦਆਊਟ ਦੁਪੱਟਾ। ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰ ਪੰਜ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ, ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਗਰਮੀਆਂ ਵਾਲੇ ਪ੍ਰਿੰਟ ਨੇ, ਕਲਰ ਨੇ ਬਹੁਤ ਹੀ ਪਿਆਰੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦੇ ਨੇ। ਨੈਕਸਟ ਦੁਪੱਟਾ ਸੂਟ ਰਹੇਗਾ ਕਾਟਨ ਦਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਦੁਪੱਟਾ ਰਹੇਗਾ, ਨਾਲ ਪੱਟੀ ਲੱਗੀ ਮਿਲੇਗੀ ਦੁਪੱਟੇ ਤੇ। ਇਹ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਨੇ। ਇਹ ਵਾਲਾ ਸੂਟ ਵੀ ਤੁਹਾਨੂੰ ਕਾਟਨ ਦਾ ਮਿਲੇਗਾ। ਪੰਜ ਮੀਟਰ ਸੂਟ ਰਹੇਗਾ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਰਹੇਗਾ। ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹ ਵੀ ਢਾਈ ਮੀਟਰ ਸ਼ਰਟ ਰਹੇਗੀ ਕਾਟਨ ਦੀ, ਪ੍ਰਿੰਟਡ ਬਾਟਮ ਇਸ ਦੇ ਨਾਲ ਗੀਜ਼ਾ ਕਾਟਨ ਦੀ, ਤਿੰਨ ਮੀਟਰ ਦੁਪੱਟਾ ਸਵਾ ਦੋ ਮੀਟਰ ਰਹੇਗਾ ਮਲ ਕਾਟਨ ਦਾ ਵਰਕ ਵਾਲਾ। ਸ਼ਰਟ ਤੇ ਵੀ ਵਰਕ ਰਹੇਗਾ, ਦੁਪੱਟੇ ਤੇ ਵੀ। ਚੌਦਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦੇ ਸੂਟ ਰਹੇਗਾ, ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਪ੍ਰਿੰਟਡ, ਚਾਰ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਦਿੱਤੇ ਹੋਏ WhatsApp number ਤੇ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਹੁਤ ਹੀ ਪਿਆਰੇ ਪ੍ਰਿੰਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਰਹੇਗਾ ਜੀ ਪੰਜ ਮੀਟਰ ਮਸਲੀਨ ਕਾਟਨ ਦਾ ਸੂਟ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵਰਕ ਮਿਲੇਗਾ, ਦੁਪੱਟਾ ਮਸਲੀਨ ਦਾ ਰਹੇਗਾ ਸਵਾ ਦੋ ਮੀਟਰ। ਛੇ ਸੌ ਨੜਿਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ।
ਇਹ ਪੰਜ ਮੀਟਰ ਜਾਮ ਕਾਟਨ ਦਾ ਸੂਟ ਰਹੇਗਾ। ਥ੍ਰੈਡ ਵਰਕ ਮਿਲੇਗਾ ਫਰੰਟ ਤੇ, ਬਾਜੂ ਤੇ ਵੀ ਵਰਕ ਮਿਲੇਗਾ। ਤੁਸੀਂ ਬਾਜੂ ਤੇ ਵਰਕ ਲਿਆ ਸਕਦੇ ਹੋ ਜਾਂ ਬਾਟਮ ਤੇ। ਦੁਪੱਟਾ ਸਵਾ ਦੋ ਮੀਟਰ, ਇੱਕ ਹਜ਼ਾਰ ਅਠਾਨਵੇਂ ਦੇ ਵਿੱਚ ਬਾਈ ਕਰ ਸਕਦੇ ਹੋ। ਕਰੇਪ ਦਾ ਬਾਂਦਨੀ ਪ੍ਰਿੰਟ ਵਿੱਚ ਸ਼ਰਟ ਰਹੇਗਾ, ਵਰਕ ਮਿਲੇਗਾ ਢਾਈ ਮੀਟਰ ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਸ਼ਰਟ ਐਂਡ ਬਾਟਮ ਰਹੇਗਾ। ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ, ਸਤਾਈ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇ। ਇਹਨਾਂ ਨੂੰ ਵੀ ਆਰਡਰ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ WhatsApp number ਤੇ। ਨੈਕਸਟ ਪਿਓਰ ਕਾਟਨ ਦਾ ਕੈਮਰਿਕ ਡਿਜੀਟਲ ਪ੍ਰਿੰਟ ਵਾਲਾ ਢਾਈ ਮੀਟਰ ਸ਼ਰਟ ਰਹੇਗਾ। ਪਿਓਰ ਕਾਟਨ ਚਿਕਨ ਦੀ ਬਾਟਮ ਰਹੇਗੀ ਵਰਕ ਵਾਲੀ। ਦੁਪੱਟਾ ਡਿਜ਼ਾਈਨਰ ਕਾਟਨ ਦਾ ਚਿਕਨ ਦਾ ਰਹੇਗਾ, ਲੈਸ ਵਰਕ, ਡਾਈਏਬਲ, ਫੁੱਲ ਸਾਈਜ਼ 'ਚ ਮਿਲੇਗਾ। ਇਹਨਾਂ ਦੇ ਵਿੱਚ ਸਾਰੇ ਕਲਰ ਅਵੇਲੇਬਲ ਨੇ, ਚਾਰ ਕਲਰ ਨੇ। ਪੰਦਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। Thank you ਜੀ।